ਵਾਲੇ ਹਾਈਵੇ ਦੇ ਉੱਤੇ ਉਹ ਪੈਦਲ ਕਿਉਂ ਚੱਲ ਰਿਹਾ ਸੀ। ਤਾਂ ਮੋਹਾਲੀ ਦਾ ਰਹਿਣ ਵਾਲਾ ਹੈ, ਮੋਹਾਲੀ ਦੇ ਲਾਲੜੂ ਮੰਡੀ ਦਾ ਰਹਿਣ ਵਾਲਾ, ਮਾਪਿਆਂ ਦਾ ਇਕਲੌਤਾ ਪੁੱਤ ਜਿਸ ਦੀ ਮੌਤ ਹੋਈ ਹੈ ਇਸ ਦਰਦਨਾਕ ਹਾਦਸੇ ਦੇ ਵਿੱਚ। ਅਰਮਾਨ ਚੌਹਾਨ ਨਾਮ ਦੱਸਿਆ ਜਾ ਰਿਹਾ, ਬਾਈ ਸਾਲ ਦੀ ਉਮਰ ਔਰ ਬੇਹੱਦ ਦਰਦਨਾਕ ਹਾਦਸੇ ਦੇ ਵਿੱਚ ਕੈਨੇਡਾ ਦੇ ਵਿੱਚ ਇਸ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਲਾਲੜੂ ਮੰਡੀ ਦਾ ਰਹਿਣ ਵਾਲਾ ਹੈ, ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਇਹ ਘਟਨਾ ਜਿਹੜੀ ਪੰਜ ਜਨਵਰੀ ਨੂੰ ਓਨਟਾਰੀਓ ਦੇ ਹਾਈਵੇ ਚਾਰ ਸੌ ਇੱਕ ਦੇ ਉੱਤੇ ਵਾਪਰੀ ਹੈ, ਜਿਹੜਾ ਕਿ ਕ੍ਰਾਮਵੇ ਟਾਊਨ ਟਾਊਨਸ਼ਿਪ ਦੇ ਨੇੜੇ ਹੈ। ਤਾਂ ਹਾਦਸੇ ਦੇ ਕਾਰਨ ਦਾ ਫਿਲਹਾਲ ਚੰਗੀ ਤਰੀਕੇ ਦੇ ਨਾਲ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਸ ਤਰੀ ਸਮੇਂ ਹਾਦਸਾ ਹੁੰਦਾ ਹੈ ਤਾਂ ਆਪਣੇ ਦੋਸਤ ਦੇ ਨਾਲ ਮੌਂਟਰੀਅਲ ਤੋਂ ਟੋਰਾਂਟੋ ਜਾ ਰਿਹਾ ਸੀ। ਹਾਲਾਂਕਿ ਹਾਦਸੇ ਦੇ ਸਮੇਂ ਅਰਮਾਨ ਪੈਦਲ ਕਿਉਂ ਚੱਲ ਰਿਹਾ ਸੀ, ਇਸ ਨੂੰ ਲੈ ਕੇ ਸ਼ੰਸਾ ਬਣਿਆ ਹੋਇਆ ਹੈ, ਕਿਉਂਕਿ ਕਾਫੀ ਭੀੜ ਭਾੜ ਵਾਲਾ ਹਾਈਵੇ ਹੈ ਜਿਸ ਦੇ ਉੱਤੇ ਉਹ ਪੈਦਲ ਚੱਲ ਰਿਹਾ ਸੀ। ਤਾਂ ਪੈਦਲ ਉਸ ਸਮੇਂ ਉੱਥੇ ਹਾਈਵੇ ਤੇ ਕਿਉਂ ਚੱਲ ਰਿਹਾ ਸੀ ਔਰ ਕਿਹੜੇ ਹਾਲਾਤਾਂ ਦੇ ਵਿੱਚ ਉਹ ਇਸ ਹਾਈਵੇ ਤੇ ਪਹੁੰਚਦਾ ਹੈ, ਤਾਂ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ। ਪਰ ਇਹ ਦਰਦਨਾਕ ਹਾਦਸੇ ਦੇ ਵਿੱਚ ਬਾਈ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਤੇ ਕੈਨੇਡਾ ਤੋਂ ਇੱਕ ਹੋਰ ਇਹ ਮੰਦਭਾਗੀ ਖਬਰ, ਕਿਉਂਕਿ ਆਏ ਦਿਨ ਕੈਨੇਡਾ ਤੋਂ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਜਦੋਂ ਪੰਜਾਬ ਦੇ ਨੌਜਵਾਨਾਂ ਦੀ ਮੌਤ ਦੀ ਜਦੋਂ ਖਬਰ ਆਉਂਦੀ ਹੈ ਤਾਂ ਪਿੰਡਾਂ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ। ਤਾਂ ਲਾਲੜੂ ਮੰਡੀ ਦੇ ਵਿੱਚ ਇਸ ਸਮੇਂ ਮਾਤਮ ਪਸਰ ਗਿਆ ਹੈ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਜੋ ਕਿ ਪੜ੍ਹਾਈ ਲਈ ਕੈਨੇਡਾ ਗਿਆ ਸੀ ਔਰ ਉੱਥੇ ਜਾ ਕੇ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਜਿਹੜੀ ਓਨਟਾਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਹੈ ਤਾਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹਾਈਵੇ ਦੇ ਉੱਤੇ ਪੱਛਮੀ ਲੇਨ ਦੇ ਉੱਤੇ ਕਾਰ ਨੇ ਇੱਕ ਪੈਦਲ ਯਾਤਰੀ ਨੂੰ ਟੱਕਰ ਮਾਰੀ ਹੈ। ਉਸ ਦੇ ਕੋਲ ਇੱਕ ਕਾਰ ਵੀ ਖੜੀ ਹੋਈ ਮਿਲੀ ਹੈ, ਪਰ ਇਹ ਉਹੀ ਕਾਰ ਹੈ ਜਿਸ ਦੇ ਨਾਲ ਅਰਮਾਨ ਦਾ ਹਾਦਸਾ ਹੋਇਆ। ਤਾਂ ਪੁਲਿਸ ਦੇ ਵੱਲੋਂ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਉਂਕਿ ਕਾਰ ਦੇ ਵਿੱਚ ਜਿਸ ਸਮੇਂ ਪੁਲਿਸ ਪਹੁੰਚਦੀ ਹੈ ਉਸ ਸਮੇਂ ਕੋਈ ਵੀ ਸਵਾਰ ਨਹੀਂ ਸੀ। ਤਾਂ ਇਹ ਦਰਦਨਾਕ ਹਾਦਸਾ ਜਦੋਂ ਵਾਪਰਦਾ ਹੈ ਤਾਂ ਫਿਰ ਕਾਰ ਦਾ ਡਰਾਈਵਰ ਕਿੱਥੇ ਜਾਂਦਾ ਹੈ? ਕੀ ਉਹ ਕਾਰ ਉਸ ਦੀ ਆਪਣੀ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ? ਕੀ ਇਹ ਉਹੀ ਕਾਰ ਜਿਹੜੀ ਕੋਲ ਖੜੀ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਹੈ? ਤਾਂ ਪੁਲਿਸ ਦੇ ਵੱਲੋਂ ਸਾਰੇ ਜਿਹੜੇ ਬਿੰਦੂ ਨੇ ਉਹਨਾਂ ਦੇ ਉੱਤੇ ਜਾਂਚ ਕੀਤੀ ਜਾਵੇਗੀ। ਪਰ ਇਹ ਬੇਹੱਦ ਮੰਦਭਾਗੀ ਖਬਰ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਚੜ੍ਹਦੀ ਉਮਰ ਦੇ ਵਿੱਚ ਮੌਤ ਹੋਈ ਹੈ, ਜਿਸ ਤੋਂ ਬਾਅਦ ਲਾਲੜੂ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਮਾਪਿਆਂ ਦਾ ਇਕਲੌਤਾ ਪੁੱਤ ਪੜ੍ਹਾਈ ਲਈ ਗਿਆ ਸੀ ਕੈਨੇਡਾ, ਪਰ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ ਔਰ ਮਾਪਿਆਂ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਕਵਾਇਦ ਸ਼ੁਰੂ ਕੀਤੀ ਜਾਵੇ, ਤਾਂ ਜੋ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇ ਸਕ ਦੇਖ ਸਕਣ ਔਰ ਉਸ ਨੂੰ ਆਖਰੀ ਵਾਰ ਜਾਂਦੀ ਵਾਰ ਵਿਦਾਈ ਦੇ ਸਕਣ। ਸਹੀ ਤਰੀਕੇ ਦੇ ਨਾਲ ਕਾਰਨ ਨਹੀਂ ਪਤਾ ਲੱਗ ਸਕੇ ਕਿ ਆਖਿਰ ਇੰਨੇ ਭੀੜ ਭਾੜ ਵਾਲੇ ਹਾਈਵੇ ਦੇ ਉੱਤੇ ਉਹ ਪੈਦਲ ਕਿਉਂ ਚੱਲ ਰਿਹਾ ਸੀ। ਤਾਂ ਮੋਹਾਲੀ ਦਾ ਰਹਿਣ ਵਾਲਾ ਹੈ, ਮੋਹਾਲੀ ਦੇ ਲਾਲੜੂ ਮੰਡੀ ਦਾ ਰਹਿਣ ਵਾਲਾ, ਮਾਪਿਆਂ ਦਾ ਇਕਲੌਤਾ ਪੁੱਤ ਜਿਸ ਦੀ ਮੌਤ ਹੋਈ ਹੈ ਇਸ ਦਰਦਨਾਕ ਹਾਦਸੇ ਦੇ ਵਿੱਚ। ਅਰਮਾਨ ਚੌਹਾਨ ਨਾਮ ਦੱਸਿਆ ਜਾ ਰਿਹਾ, ਬਾਈ ਸਾਲ ਦੀ ਉਮਰ ਔਰ ਬੇਹੱਦ ਦਰਦਨਾਕ ਹਾਦਸੇ ਦੇ ਵਿੱਚ ਕੈਨੇਡਾ ਦੇ ਵਿੱਚ ਇਸ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਲਾਲੜੂ ਮੰਡੀ ਦਾ ਰਹਿਣ ਵਾਲਾ ਹੈ, ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਇਹ ਘਟਨਾ ਜਿਹੜੀ ਪੰਜ ਜਨਵਰੀ ਨੂੰ ਓਨਟਾਰੀਓ ਦੇ ਹਾਈਵੇ ਚਾਰ ਸੌ ਇੱਕ ਦੇ ਉੱਤੇ ਵਾਪਰੀ ਹੈ, ਜਿਹੜਾ ਕਿ ਕ੍ਰਾਮਵੇ ਟਾਊਨ ਟਾਊਨਸ਼ਿਪ ਦੇ ਨੇੜੇ ਹੈ। ਤਾਂ ਹਾਦਸੇ ਦੇ ਕਾਰਨ ਦਾ ਫਿਲਹਾਲ ਚੰਗੀ ਤਰੀਕੇ ਦੇ ਨਾਲ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਸ ਤਰੀ ਸਮੇਂ ਹਾਦਸਾ ਹੁੰਦਾ ਹੈ ਤਾਂ ਆਪਣੇ ਦੋਸਤ ਦੇ ਨਾਲ ਮੌਂਟਰੀਅਲ ਤੋਂ ਟੋਰਾਂਟੋ ਜਾ ਰਿਹਾ ਸੀ। ਹਾਲਾਂਕਿ ਹਾਦਸੇ ਦੇ ਸਮੇਂ ਅਰਮਾਨ ਪੈਦਲ ਕਿਉਂ ਚੱਲ ਰਿਹਾ ਸੀ, ਇਸ ਨੂੰ ਲੈ ਕੇ ਸ਼ੰਸਾ ਬਣਿਆ ਹੋਇਆ ਹੈ, ਕਿਉਂਕਿ ਕਾਫੀ ਭੀੜ ਭਾੜ ਵਾਲਾ ਹਾਈਵੇ ਹੈ ਜਿਸ ਦੇ ਉੱਤੇ ਉਹ ਪੈਦਲ ਚੱਲ ਰਿਹਾ ਸੀ। ਤਾਂ ਪੈਦਲ ਉਸ ਸਮੇਂ ਉੱਥੇ ਹਾਈਵੇ ਤੇ ਕਿਉਂ ਚੱਲ ਰਿਹਾ ਸੀ ਔਰ ਕਿਹੜੇ ਹਾਲਾਤਾਂ ਦੇ ਵਿੱਚ ਉਹ ਇਸ ਹਾਈਵੇ ਤੇ ਪਹੁੰਚਦਾ ਹੈ, ਤਾਂ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ। ਪਰ ਇਹ ਦਰਦਨਾਕ ਹਾਦਸੇ ਦੇ ਵਿੱਚ ਬਾਈ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਤੇ ਕੈਨੇਡਾ ਤੋਂ ਇੱਕ ਹੋਰ ਇਹ ਮੰਦਭਾਗੀ ਖਬਰ, ਕਿਉਂਕਿ ਆਏ ਦਿਨ ਕੈਨੇਡਾ ਤੋਂ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਜਦੋਂ ਪੰਜਾਬ ਦੇ ਨੌਜਵਾਨਾਂ ਦੀ ਮੌਤ ਦੀ ਜਦੋਂ ਖਬਰ ਆਉਂਦੀ ਹੈ ਤਾਂ ਪਿੰਡਾਂ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ। ਤਾਂ ਲਾਲੜੂ ਮੰਡੀ ਦੇ ਵਿੱਚ ਇਸ ਸਮੇਂ ਮਾਤਮ ਪਸਰ ਗਿਆ ਹੈ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਜੋ ਕਿ ਪੜ੍ਹਾਈ ਲਈ ਕੈਨੇਡਾ ਗਿਆ ਸੀ ਔਰ ਉੱਥੇ ਜਾ ਕੇ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਜਿਹੜੀ ਓਨਟਾਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਹੈ ਤਾਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹਾਈਵੇ ਦੇ ਉੱਤੇ ਪੱਛਮੀ ਲੇਨ ਦੇ ਉੱਤੇ ਕਾਰ ਨੇ ਇੱਕ ਪੈਦਲ ਯਾਤਰੀ ਨੂੰ ਟੱਕਰ ਮਾਰੀ ਹੈ। ਉਸ ਦੇ ਕੋਲ ਇੱਕ ਕਾਰ ਵੀ ਖੜੀ ਹੋਈ ਮਿਲੀ ਹੈ, ਪਰ ਇਹ ਉਹੀ ਕਾਰ ਹੈ ਜਿਸ ਦੇ ਨਾਲ ਅਰਮਾਨ ਦਾ ਹਾਦਸਾ ਹੋਇਆ। ਤਾਂ ਪੁਲਿਸ ਦੇ ਵੱਲੋਂ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਉਂਕਿ ਕਾਰ ਦੇ ਵਿੱਚ ਜਿਸ ਸਮੇਂ ਪੁਲਿਸ ਪਹੁੰਚਦੀ ਹੈ ਉਸ ਸਮੇਂ ਕੋਈ ਵੀ ਸਵਾਰ ਨਹੀਂ ਸੀ। ਤਾਂ ਇਹ ਦਰਦਨਾਕ ਹਾਦਸਾ ਜਦੋਂ ਵਾਪਰਦਾ ਹੈ ਤਾਂ ਫਿਰ ਕਾਰ ਦਾ ਡਰਾਈਵਰ ਕਿੱਥੇ ਜਾਂਦਾ ਹੈ? ਕੀ ਉਹ ਕਾਰ ਉਸ ਦੀ ਆਪਣੀ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ? ਕੀ ਇਹ ਉਹੀ ਕਾਰ ਜਿਹੜੀ ਕੋਲ ਖੜੀ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਹੈ? ਤਾਂ ਪੁਲਿਸ ਦੇ ਵੱਲੋਂ ਸਾਰੇ ਜਿਹੜੇ ਬਿੰਦੂ ਨੇ ਉਹਨਾਂ ਦੇ ਉੱਤੇ ਜਾਂਚ ਕੀਤੀ ਜਾਵੇਗੀ। ਪਰ ਇਹ ਬੇਹੱਦ ਮੰਦਭਾਗੀ ਖਬਰ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਚੜ੍ਹਦੀ ਉਮਰ ਦੇ ਵਿੱਚ ਮੌਤ ਹੋਈ ਹੈ, ਜਿਸ ਤੋਂ ਬਾਅਦ ਲਾਲੜੂ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਮਾਪਿਆਂ ਦਾ ਇਕਲੌਤਾ ਪੁੱਤ ਪੜ੍ਹਾਈ ਲਈ ਗਿਆ ਸੀ ਕੈਨੇਡਾ, ਪਰ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ ਔਰ ਮਾਪਿਆਂ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦੀ ਲਾਸ਼ ਨੂੰ ਭਾਰਤ ਲਿਆਉਣ ਦੀ ਕਵਾਇਦ ਸ਼ੁਰੂ ਕੀਤੀ ਜਾਵੇ, ਤਾਂ ਜੋ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇ ਸਕ ਦੇਖ ਸਕਣ ਔਰ ਉਸ ਨੂੰ ਆਖਰੀ ਵਾਰ ਜਾਂਦੀ ਵਾਰ ਵਿਦਾਈ ਦੇ ਸਕਣ। ਸਹੀ ਤਰੀਕੇ ਦੇ ਨਾਲ ਕਾਰਨ ਨਹੀਂ ਪਤਾ ਲੱਗ ਸਕੇ ਕਿ ਆਖਿਰ ਇੰਨੇ ਭੀੜ ਭਾੜ ਵਾਲੇ ਹਾਈਵੇ ਦੇ ਉੱਤੇ ਉਹ ਪੈਦਲ।